ਹਾਂਜੀ ਜੀ ਪਿੰਡ ਮੇਰਾ ਕੋਟਲੀ ਸਰੁਖਾ ਤੇ ਸਿਲਕ ਦੂਸਰ ਆਪਾਂ ਓਕੇ ਆਪਾਂ ਤੁਹਾਨੂੰ ਕੁਝ ਸਮਾਂ ਪਹਿਲਾਂ ਬਾਡੀ ਸਾਬ ਦੇ ਪੰਜ ਤਰ੍ਹਾਂ ਦੇ ਜੂਸ ਦੇ ਕੇ ਗਏ ਸੀ ਉਹ ਵਰਤੇ ਆ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਖਦਾ ਸੀ ਜੀ ਪਹਿਲਾਂ ਮੈਨੂੰ ਬੀਪੀ ਦੀ ਪ੍ਰੋਬਲਮ ਸੀ 슈ਗਰ ਦੀ ਪ੍ਰੋਬਲਮ ਸੀ ਲੇਡੀਜ਼ ਪ੍ਰੋਬਲਮ ਵੀ ਸੀਗੀਆਂ ਤੇ ਪੱਥਰੀ ਦੀ ਪ੍ਰੋਬਲਮ ਵੀ ਸੀ ਅੱਛਾ ਜੀ ਆਪਾਂ ਨੂੰ ਜਿਹੜੀ 슈ਗਰ ਦੀ ਪ੍ਰੋਬਲਮ ਸੀ ਕਿੰਨੇ ਸਮੇਂ ਤੋਂ ਸੀ ਜੀ ਮੈਨੂੰ ਡੇਢ ਦੋ ਸਾਲ ਹੋ ਗਿਆ ਸੀ ਤੇ ਮੇਰੀ ਸ਼ੂਗਰ ਬਹੁਤ ਜ਼ਿਆਦਾ ਵੱਧਦੀ ਸੀ ਕਿੰਨੀ ਸ਼ੂਗਰ ਰਹਿੰਦੀ ਸੀ ਆਪਣੀ ਹਾਂਜੀ ਮੇਰੀ 300 350 400 ਹੋ ਜਾਂਦੀ ਸੀ 300 350 400 ਤੋਂ ਉਪਰ ਤਾਂ ਰਹਿੰਦੀ ਸੀ ਹਾਂਜੀ ਤੇ ਮੈਡੀਸਨ ਲਗਾਤਾਰ ਚੁਸ ਕਰਦੇ ਸੀ ਹਾਂਜੀ ਮੈਡੀਸਨ ਲਾਂਦੀ ਸੀ ਮੈਂ ਹੋਰ ਕੀ ਕੀ ਪਰੌਣ ਲਗਾਦੀ ਸੀ ਹਾ ਦੀਕਲਸ ਵਗੈਰਾ ਕੋਈ ਦਿੱਕਤ ਤੁਹਾਨੂੰ ਹਾਂਜੀ ਮੈਨੂੰ ਸ਼ੂਗਰ ਦੇ ਨਾਲ ਸਾਹ ਦੀ ਪ੍ਰੋਬਲਮ ਸੀ ਜਦੋਂ ਮੈਂ ਸ਼ੂਗਰ ਵਾਜਾਂ ਦੀ ਸੀ ਮੇਰੇ ਅਨੁਸਾਰ ਜਾਂਚ ਬੜੀ ਤਕਲੀਫ ਹੁੰਦੀ ਸੀ ਤੇ ਇਕਦਮ ਹੀ ਮੇਰਾ ਅੱਜ ਤੱਕ ਮੈਨੂੰ ਗੈਸ ਦੀ ਵੀ ਪ੍ਰੋਬਲਮ ਸੀ ਨਾਲ ਤੇ ਉਹਨਾਂ ਮੇਰਾ ਬੀਪੀ ਵੱਜ ਜਾਂਦਾ ਸੀ ਠੀਕ ਆ ਜੀ ਆਪਾਂ ਤੁਹਾਨੂੰ ਬੋਡੀ ਸਾਫ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ ਆ ਉਦੋਂ ਦੀ ਵਾਰ ਤੇ ਹੈਗੇ ਆ ਬਰਤਨ ਤੋਂ ਮੈਂ ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਕਿੰਨਾ ਕਰ ਲਈ ਮੰਨਦੇ ਹੋ ਜੀ ਜੀ ਮੈਨੂੰ ਤਾਂ ਬਹੁਤ ਆਰਾਮ ਆ ਮੈਂ ਹੁਣ ਕੋਈ ਵੀ ਮੈਡੀਸਿਨ ਨਹੀਂ ਲੈ ਰਹੀ ਨਾ ਕੋਈ ਗੈਸ ਦੀ ਮੈਡੀਸਿਨ ਲੈ ਰਹੀ ਆ ਨਾ ਕੋਈ ਬੀਪੀ ਦੀ ਨਾ ਕੋਈ 슈ਗਰ ਦੀ ਤੁਹਾਡੇ ਕਹਿੰਦਾ ਮਤਲਬ ਇਹ ਗਾਇਆ ਕਿ ਸਰੋਸ ਪੈਕ ਬਰਤਨ ਤੋਂ ਪਹਿਲਾਂ ਤੁਹਾਨੂੰ ਬੀਪੀ ਦੀ ਪ੍ਰੋਬਲਮ ਸੀ 슈ਗਰ ਦੀ ਪ੍ਰੋਬਲਮ ਕਾਫੀ ਦੇਰ ਤੋਂ ਸੀ ਔਰ ਲੇਡੀਜ਼ ਪ੍ਰੋਬਲਮ ਸੀ ਔਰ ਸਿਰ ਚ ਪੇਨ ਹੁੰਦੀ ਸੀ ਦਰਦਾਂ ਹੁੰਦੀਆਂ ਸੀ ਸਰਸਪੈਕ ਵਰਤਿਆ ਬਰਤਨ ਤੋਂ ਬਾਅਦ ਕੀ ਤੁਸੀਂ ਬੀਪੀ ਦੀ ਗੋਲੀ ਲੈ ਰਹੇ ਹੋ ਨਹੀਂ ਵੀਰ ਜੀ ਮੈਂ ਕੋਈ ਗੋਲੀ ਨਹੀਂ ਲੈ ਰਿਹਾ ਸ਼ੂਗਰ ਦੀ ਨਹੀਂ ਉਹ ਵੀ ਨਹੀਂ ਲੈ ਰਿਹਾ ਜਾਂ ਹੋਰ ਕੋਈ ਜਿਹੜੀ ਪੇਨ ਹੁੰਦੀ ਹੈ ਕੋਈ ਮੈਡੀਸਨ ਕੋਈ ਨਹੀਂ ਵੀਰ ਜੀ ਇਸ ਟਾਈਮ ਮੈਂ ਕੋਈ ਵੀ ਮੈਡੀਸਨ ਨਹੀਂ ਲੈ ਰਿਹਾ ਜਦ ਲਈ ਕੋਈ ਮੈਡੀਸਨ ਦੀ ਜ਼ਰੂਰਤ ਨਹੀਂ ਲੈ ਰਹੇ ਸੀ ਹਾਂਜੀ ਤੁਸੀਂ ਸਰਸਪੈਕ ਨੂੰ ਵਰਤਿਆ ਅੱਜ ਤੁਸੀਂ ਲਗਭਗ 100 ਦਿਨ ਤੁਹਾਡੇ ਪੂਰੇ ਹੋਣ ਵਾਲੇ ਆ ਹਾਂਜੀ ਤੇ ਅੱਜ ਜਿਹੜੇ ਪ੍ਰਵਾਹ ਤੁਹਾਡੀ ਵੀਡੀਓ ਦੇਖਣ ਲੱਖਾਂ ਹੀ ਲੋਕ ਆ ਤੁਹਾਡੀ ਵੀਡੀਓ ਦੇਖਣਗੇ ਉਹ ਪਰਵਾਰਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਮੈਂ ਤੇ ਵੀ ਜੇ ਇਹ ਵੀ ਕਹਾਂਗੀ ਕਿ ਸਾਰੇ मतलब ਜਿਨ੍ਹਾਂ ਨੂੰ ਇਹ ਤਕਲੀਫ ਹੈਗੀ ਜਿਨ੍ਹਾਂ ਨੂੰ ਨਹੀਂ ਵੀ ਤਕਲੀਫ ਹੈਗੀ ਆ ਉਹ ਵੀ ਇਹ ਸਰਵਿਸ ਪੈਨ ਜ਼ਰੂਰ ਯੂਜ਼ ਕਰ ਲੈ ਤਾਂ ਕਿ ਸਾਡੀ ਸਰੀਰ ਦੀ ਸਫਾਈ ਹੋ ਜੇ ਤੇ ਆਉਣ ਵਾਲੇ ਟਾਈਮ 'ਚ ਵੀ ਸਾਨੂੰ ਕੋਈ ਪ੍ਰੋਬਲਮ ਨਾ ਆਵੇ ਤੁਹਾਡੇ ਕਹਿੰਦਾ ਮਤਲਬ ਇਹ ਆ ਜੀ ਦਵਾਈਆਂ ਖਾ ਕੇ ਤੁਸੀਂ ਦੇਖ ਚੁੱਕੇ ਸੀ ਹਾਂਜੀ ਪਰ ਦਵਾਈਆਂ ਤੋਂ ਬਾਅਦ ਤੁਹਾਡੇ ਕੋਈ ਰੈਲੀਫ ਨਹੀਂ ਮਿਲਿਆ ਪਰ ਇਹ ਬਾਡੀ ਦੀ ਸਰਵਿਸ ਸਫਾਈ ਕਰਾਈਆ ਸਰਵਿਸ ਕਰਾਈਆ ਦੇ ਨਾਲ ਤੁਸੀਂ ਵਧੀਆ ਫੀਲ ਕਰਦੇ ਹੋ ਹਾਂਜੀ ਮੈਂ ਬਿਲਕੁਲ ਠੀਕ ਆ ਜੀ ਥੈਂਕ ਯੂ ਜੀ